ਤੂੰ ਹੁਣ ਰਕਾਬ ਨੂੰ ਕਹਿੰਦਾ ਮੈਂ ਰਕਾਬ ਹੀ ਦੱਬਣੀ ਆ, ਤੂੰ ਦੇਖਣਾ ਨਾ ਵੀ ਕੀ ਟੰਗਿਆ ਹੋਇਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਜੀ ਮਹੱਲਾ ਆਰੰਭ ਹੋ ਗਿਆ ਜੀ ਛਾਉਣੀ ਤੋਂ। ਨਿਸ਼ਾਨਚੀ ਘੋੜਸਵਾਰ ਜੈਕਾਰੇ ਗਜਾਉਂਦੇ ਹੋਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਅਕਾਲ। ਘੋੜੇ ਹੀ ਘੋੜੇ। ਬਾਬਾ ਰੁਕ ਜਾ ਦੋ ਮਿੰਟ। ਅਕਾਲ। ਕਰ ਲਓ ਜੀ ਸਾਰੇ ਘੋੜਿਆਂ ਦੇ ਦਰਸ਼ਨ ਮੇਲੇ ਕਰ ਲਓ ਜੀ, ਫਿਰ ਆਪਾਂ ਗਾਂਹ ਚੱਲਾਂਗੇ। ਹੱਲੇ ਨਾਲ ਉਹ ਸਿੰਘ ਬੈਠਿਆ ਨਹੀਂ ਹਲੇ ਇੱਕ। ਅਕਾਲੂ। ਉਹ ਜੀਮਗੜ੍ਹ ਵਾਲੇ ਮੈਨੂੰ ਲੈ ਜਾਇਓ ਅੱਗੇ, ਇੱਕ ਮਿੰਟ ਰੁਕ ਜਾਓ। ਆ ਗਿਆ ਆ ਗਿਆ। ਉਹ ਚਲੀਏ ਯਾਰ, ਲਿਫਟ ਮਿਲ ਜਾਊਗੀ। ਚਲੋ ਉਹ ਟਰੈਕ- ਟਰੈਕਟਰ ਲੱਗ ਗਿਆ ਹੀ ਗਾਣੇ ਵਾਲਾ ਪਿੱਛੇ। ਅਕਾਲ। ਆ ਤੇਰੀ। ਘੋੜਿਆਂ ਤੋਂ ਤੇ ਬਾਈ ਬਚ ਕੇ ਹੀ ਰਹਿਣਾ ਪਏਗਾ। ਇੱਧਰ ਜਾਓ ਉੱਧਰ ਜਾਓ ਬਾਈ। ਆ ਗੱਲ। ਵਾਹ ਵੀ ਵਾਹ, ਕਿੰਨਾ ਸੋਹਣਾ ਘੋੜਾ ਦੇਖੋ ਸਜਾਇਆ ਪਿਆ। ਓਏ ਹੋਏ ਹੋਏ। ਅਕਾਲ। ਇਹ ਪਿੰਡਾਂ ਵਾਲੇ ਦੋ ਘੋੜਾ ਪਿੱਛੇ ਇੱਕ। ਓਏ ਚੈੱਕ ਕਰ। ਆ ਚੱਕੋ ਫਿਰ ਗਏ। ਹਾਲ ਹੁਣ ਬਾਬਾ ਜੀ ਇਹਨਾਂ ਨੇ ਬਿਠਾ ਲਿਆ ਜੀ ਸਾਨੂੰ, ਲਿਫਟ ਦਿੱਤੀ ਆ ਭਾਜੀ ਨੇ, ਵਧੀਆ। ਆਪਾਂ ਨਜ਼ਾਰੇ ਲਈ ਜਾਂਦੇ ਆ। ਅਕਾਲ। ਆ ਦੇਖੋ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆ ਖੜ ਜਾ, ਗੱਡੀ ਮੋਟਰ ਬਣਾਣਾ ਜੇ।
ਅਕਾਲ। ਚੁਰਾਹਾ ਆ ਗਿਆ, ਚੁਰਾਹਾ।
ਆਹ ਓ ਓ ਚੱਲ।
ਉਹ ਤੁਸੀਂ ਕੱਢੋ ਬਾਬਾ ਜੀ, ਅੱਗੇ ਕੱਢੀਏ ਆਪਾਂ, ਅੱਗੇ ਥੋੜਾ ਜਿਹਾ ਅੱਗੇ ਕੱਢੀਏ ਥੋੜਾ ਜਿਹਾ।
ਦੱਸੇ ਚੱਲ ਆਪਾਂ ਨੀ ਕੱਢ, ਆਪਾਂ ਕੱਢਨੇ ਆ, ਕੱਢ ਲੈਂਦੇ ਆ।
ਉਧਰੋਂ ਲੈ ਲਓ, ਉਧਰੋਂ।
ਉਹ ਅੱਗੇ ਹਟ ਗਿਆ ਨਾ ਵੀ ਦਾਰੇ ਵਾਲਾ।
ਹਾਂ, ਅੱਗੇ ਚੱਲਾਂਗੇ ਨਾ, ਦਾਰੇ ਵਾਲਾ ਦੇਖਦੇ ਹਾਂ। ਅਕਾਲ। ਗੁਰਦੁਆਰਾ ਪਾਤਸ਼ਾਹੀ ਛੇਵੀਂ, ਪਾਤਸ਼ਾਹੀ ਨੌਵੀਂ। ਅਕਾਲ। ਚਲੋ ਜੀ, ਦਰਸ਼ਨ ਮੇਲੇ ਕਰਦੇ ਆ। ਮਹੱਲਾ ਜਿਹੜਾ ਗੁਰਦੁਆਰਾ ਪਾਤਸ਼ਾਹੀ ਛੇਵੀਂ, ਪਾਤਸ਼ਾਹੀ ਨੌਵੀਂ। ਅਕਾਲ ਅਕਾਲ ਅਕਾਲ। ਚਲੋ ਜੀ, ਨਿਸ਼ਾਨ ਜਾ ਰਹੇ ਉੱਪਰ ਤੇ ਆਪਾਂ ਵੀ ਚੱਲਦੇ ਆਂ, ਦਰਸ਼ਨ ਮੇਲੇ ਕਰਦੇ ਆਂ। ਨਗਾੜਚੀ ਘੋੜੇ, ਕਰੋ ਦਰਸ਼ਨ ਜੀ। ਜੀ ਆਇਆਂ ਨੂੰ।
ਸੁਰਗ ਵਾਸ ਦਿਆਲ ਗਮ ਤੁਮ ਆਪਣੀ ਮਾਏ ਤੇ। ਅਠਸਠ ਤੀਰਥ ਨਾਲ ਗਮ ਤੁਮ ਜੋਧ ਮਹਾਬਲ ਸੂਰਾ। ਗਮ ਤੁਮ ਖਾਣੀ ਚਾਰ ਗਮ ਤੁਮ ਖੰਡ ਮੰਡਲ ਬ੍ਰਹਮੰਡਾ। ਕਰ ਕਰ ਨਿਰਕਾਰ ਸੇ ਤੁਮ ਗਾਵਣ ਜੋ ਤੁਧ ਭਾਵਣ। ਰਤ ਫਿਰ ਭਗਤ ਰਸਾਲ ਹੋਰ ਕਿਤ ਤੁਮ ਗਾਮ ਸਿਮਰ ਕਹਾਵਣ। ਨਾਨਕ ਕਿਆ ਵਿਚਾਰ ਸੋਈ ਸੋਈ ਸਦਾ ਸਚ ਸਾਰ। ਸਾਚਾ ਸਾਚੀ ਨਾਇ ਹੈ ਭੀ ਮੋਤੀ ਜਾਏ ਨ ਜਾਸੀ। ਰਚਨਾ ਦੀਨ ਰਜਾਇ ਕੀ ਪਾਤੀ ਕਰ ਕਰ ਜਿਨਸੀ। ਮਾਇਆ ਅਨ ਉਪਾਇ ਕਰ ਕਰ ਦੇਖੈ ਕੀਤਾ ਆਪਣਾ, ਜੋ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰੇ। ਫਿਰ ਹੁਕਮ ਨ ਕਰਨਾ ਜਾਈ, ਸੋ ਪਤਸ਼ਾਹ ਸ਼ਾਹ ਪਤ ਸਾਹਿਬ। ਨਾਨਕ ਰਹਿ ਰਜਾਈ ਰਜਾਈ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ।
ਆਵੇ ਸ਼੍ਰੋਮਣੀ ਬਾਬਾ ਅਕਾਲੀ ਬੁੱਢੇ ਪੰਜਵੇਂ ਤਖਤ ਦੇ ਜਰਨੈਲਾਂ ਨੂੰ ਆਵੇ ਬੁੱਢੇ ਨੂੰ ਪਾਵੇ। ਅੱਗੇ ਗਲੀ ਆਵੇ ਦੀਪ ਦਿਮਾਗ ਤੁਰੇ ਸਤਿਗੁਰੂ ਅਰਜਨ ਪਾਤਸ਼ਾਹ ਜੀ ਨੂੰ ਪਾਵੇ।
ਬਾਈ ਲੱਡੂ ਮਿਲਿਆ, ਲੱਡੂ ਬੂੰਦੀ ਦਾ ਮਜ਼ੇਦਾਰ। ਮਹੱਲਾ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਨੌਵੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਕਾ ਚਰਨ ਛੋਹ ਪ੍ਰਾਪਤ ਸਥਾਨ ਹੈ। ਅਕਾਲ ਅਕਾਲ। ਲੋ ਜੀ, ਮਹੱਲਾ ਜਿਹੜਾ ਹੈ ਉਹ ਛਾਉਣੀ ਪਹੁੰਚ ਗਿਆ ਜੀ। ਘੋੜਸਵਾਰ ਆ ਗਏ ਹੈ ਬਸ। ਅਕਾਲ। ਹਨੇਰਾ ਬੜਾ ਬਈ ਇੱਥੇ ਤੇ ਥੋੜਾ ਅੰਦਰ ਚੱਲਦੇ ਹਾਂ ਜੀ। ਹਾਂਜੀ, ਹਾਂ, ਇਹ ਦੇ ਦੋ ਨਗਾੜੇ ਵਾਲੇ ਸਿੰਘ ਨੂੰ ਦੇਣਾ। ਅਕਾਲ। ਸਤਿ ਸ਼੍ਰੀ ਅਕਾਲ। ਦਾਰਾ ਖਤਰਨਾਕ ਘੋੜਾ ਚਲਾਉਂਦਾ ਹੀ ਭਰਾਵਾ। ਅਕਾਲ। ਮੈਂ ਉਸ ਸਾਈਡ ਇੱਧਰ ਨੂੰ ਆ ਗਿਆ, ਉੱਥੇ ਨਾ ਥੋੜਾ ਜਿਹੀ ਲੋ ਪੈਂਦੀ ਹੈ ਲਾਈਟ ਦੀ।
ਜੀ ਸਾਹਸ ਤਵ ਨੈਣ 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 ਹੈ ਤੋ ਸਾਹਸ ਮੂਰਤ ਨਾਨਾ ਏਕ ਤੋ। ਜੀ ਸਹਸ ਪਦ ਬਿਮਲ ਨਾਨ ਏਕ ਪਦ ਗੰਧ ਬਿਨ ਸਾਹਸ ਤਵ ਗੰਧ।
ਹਾਂਜੀ, ਹੋ ਗਈ ਜੀ ਪੈਕਿੰਗ। ਚਲੋ ਜੀ, ਆਪਣੀ ਤਿਆਰੀ ਹੋ ਗਈ। ਲਾਡੋ ਰਾਣੀ ਦੀ ਚਾਬੀ ਆ ਰਹੀ, ਆਪਣਾ ਬੈਗ ਆ ਰਿਹਾ ਜੀ। ਹੁਣ ਆਪਾਂ ਪਾਉਣ ਲੱਗੇ ਹਾਂ ਚਾਲੇ। ਮਹਾਰਾਜ ਤੋਂ ਆਗਿਆ ਲੈ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ ਸਿੰਘ, ਕਿਰਪਾ ਕਰਿਓ ਪਾਤਸ਼ਾਹ ਜੀ। ਹੁਣ ਛਾਉਣੀ ਮਹਾਰਾਜ ਅਕਾਲ ਬੁੰਗੇ ਤੋਂ ਗੁਲੇ ਚੀਕੇ ਨੂੰ ਮਹਾਰਾਜ ਦਿੱਲੀ ਵੱਲ ਚਾਲੇ ਪਾਉਣ ਲੱਗੇ ਹਾਂ। ਅੰਗ ਸੰਗ ਸਹਾਈ ਹੋਣਾ ਮਹਾਰਾਜ, ਨਾਮ ਦੀ ਦਾਤਾ ਬਖਸ਼ਣਾ, ਰਾਹੇ ਪੈਂਡੇ ਵਿੱਚ ਕਿਰਪਾ ਬਰਸਾਣੀ ਪਾਤਸ਼ਾਹੀ। ਜੋ ਅੜੇ ਸੋ ਚੜੇ, ਸ਼ਰਨ ਪਏ ਸੋ ਤਰੇ। ਗੁਰੂ ਨਾਨਕ ਨਾਮ, ਗੁਰੂ ਗੋਬਿੰਦ ਸਿੰਘ ਨਾਮ, ਚੜ੍ਹਦੀ ਕਲਾ ਤੇਰੇ ਭਾਣੇ, ਸਰਬੱਤ ਦਾ ਭਲਾ। ਹਾਂਜੀ, ਤਿਆਰ ਬਰ ਤਿਆਰ, ਵੇਦ ਹਥਿਆਰ। ਠੀਕ ਹੈ, ਲਾਡੋ ਰਾਣੀ ਤਿਆਰ ਆ ਆਪਣੀ ਜੀ, ਤੇ ਬਾਈ ਵੀ ਆਪਣੇ ਨਾਲ ਜਿਹੜਾ ਆਇਆ ਸੀਗਾ, ਤੇ ਤਿਆਰ ਬਰ ਤਿਆਰ ਹੈ। ਮੈਂ ਕਹਿੰਦਾ ਮਹੱਲਾ ਚੜੇ ਅੱਜ ਮਜ਼ਾ ਆ ਗਿਆ। ਬਹੁਤ ਸੋਹਣਾ ਮਹੱਲਾ, ਪਰ ਦੂਰ ਬਹੁਤ ਸੀ। ਮੈਂ ਤੇ ਜ਼ਿਆਦਾ ਸਫ਼ਰ ਅੱਜ ਜਿਹੜਾ ਹੈ ਨਾ ਉਹ ਬਾਈਕ ਤੇ ਕੀਤਾ, ਤੇ ਮੈਂ ਕਿਹਾ ਯਾਰ ਬਹੁਤ ਲੰਬਾ ਹੈ, ਥੋੜਾ ਥਕਾਨ ਬਹੁਤ ਹੋਈ ਪਈ ਸੀ। ਤੁਹਾਨੂੰ ਪਤਾ ਹੀ ਹੈ, ਰਾਤੀ ਆਏ ਆ, ਸਵੇਰੇ ਆਏ ਆ, ਫਿਰ ਪੂਰੇ ਦਿਨ ਅੱਜ ਹੈ ਨਾ, ਤੇ ਹੁਣ ਫਿਰ ਬਾਈਕ ਚਲਾਣੀ ਹੈ। ਤੇ ਬਾਕੀ ਆਪਾਂ ਲੰਗਰ ਪਾਣੀ ਛਕ ਲਿਆ ਸੀਗਾ ਸ਼ਾਮੀ, ਤੇ ਹੁਣ ਦੇਖਦੇ ਆ ਬਾਕੀ ਕੀ ਬਣੇਗਾ। ਰਸਤੇ 'ਚ ਅਗਰ ਭੁੱਖ ਲੱਗੇਗੀ ਤੇ ਕੁਛ ਛਕਾ ਛਕਾਵਾਂਗੇ। ਠੀਕ ਹੈ ਜੀ, ਇੱਕ ਸਟਾਪ ਮਾਰ ਲਾਂਗੇ, ਨਹੀਂ ਤੇ ਦੇਖਦੇ ਆ ਸਿੱਧਾ ਦਿੱਲੀ ਤੁਹਾਨੂੰ ਪਹੁੰਚਾਉਂਦੇ ਆ ਹੱਲੇ ਨਾਲ ਹੀ। ਬਸ ਨਜ਼ਾਰੇ ਲਓ, ਬਣੀ ਜਾਏ ਬਣੀ ਰਹੇ ਹੋ ਮੇਰੇ ਨਾਲ ਹੀ। ਉਹ ਬੈਗ ਗਿਰ ਗਈ ਆਪਣਾ, ਓਏ ਬਾਬਾ। ਚਲੋ ਬੈਗ ਕਹਿੰਦਾ ਆਪਾਂ ਵੀ ਚਲੀਏ, ਚਾਲੇ ਪਾਈਏ। ਲੋ ਜੀ, ਇਹ ਸਾਡੇ ਭਾਜੀ ਮਿਲ ਗਏ ਨੇ ਸਬਸਕ੍ਰਾਈਬਰ, ਤੇ ਬਾਈ ਜੀ ਕਹਿੰਦੇ ਨੇ ਕਿੰਨਾ ਸਮਾਂ ਹੋ ਗਿਆ ਭਾਜੀ
ਮੈਨੂੰ ਹੋ ਗਿਆ ਬਹੁਤ ਟਾਈਮ ਹੋ ਗਿਆ ਜੀ।
ਦੇਖਦੇ ਹੋਏ? ਵਧੀਆ ਲੱਗਦੀਆਂ ਵੀਡੀਓ?
ਬਹੁਤ ਜੀ, ਹਾਂਜੀ, ਬਹੁਤ ਵਧੀਆ ਜੀ, ਬਹੁਤ।
ਚੜ੍ਹਦੀ ਕਲਾ।
ਸਬਸਕ੍ਰਾਈਬ ਐਂਡ ਬੈਲ ਆਈਕਨ ਦੱਬੋ ਔਰ ਜਲਦੀ ਜਲਦੀ ਕਰੋ ਸ਼ੇਅਰ ਐਂਡ ਕਮੈਂਟ।
Thank you ਭਾਜੀ, ਵਧੀਆ।
Thank you.
ਹਾਂਜੀ ਬਾਬਾ ਜੀ, ਚਾਲੇ ਆ ਜੀ ਆਪਣੇ। ਸਾਡੇ ਭੁਜੰਗੀ ਜੀ ਆ ਗਏ ਨੇ, ਬਹੁਤ ਵਧੀਆ ਹੈਗੇ ਨੇ। ਇਹਨਾਂ ਨੂੰ ਆਪਾਂ ਛੋਟੇ ਜਿਹੇ ਹੁੰਦੇ ਸੀ ਜਦੋਂ ਦਲ ਚ ਆਏ ਸੀਗੇ, ਤਦੋਂ ਤੋਂ ਦੇਖ ਰਹੇ ਆ। ਘੋੜਾ ਭਜਾਉਂਦੇ ਆ, ਮੈਂ ਕਹਿੰਦਾ ਨਜ਼ਾਰੇ ਬੰਨ ਦਿੰਦੇ ਆ। ਮਹੱਲੇ ਤੇ ਸੀਗਾ ਨਾ ਘੋੜੇ ਤੇ ਹੀ, ਬੜਾ ਸੋਹਣਾ ਘੋੜਾ ਭਜਾ ਰਿਹਾ ਸੀਗਾ। ਚੱਲ ਠੀਕ ਆ, ਆਪਾਂ ਮਿਲਦੇ ਆ ਫਿਰ। ਹੈਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ ਬਾਬਾ ਜੀ ਚਲੀਏ। ਅਕਾਲ। ਚਲੋ ਜੀ, ਚਾਲੇ ਪਾਤੇ ਜੀ ਆਪਾਂ।
ਸਤਿ ਸ੍ਰੀ ਅਕਾਲ। ਬੈਗ ਲੈ ਲਿਆ ਬਾਬਾ ਜੀ? ਸਾਰਾ ਸਮਾਨ ਹੈ ਆਪਣਾ? ਠੀਕ ਹੈ ਜੀ। ਅਕਾਲ। ਚਲੋ ਜੀ, ਹੁਣ ਚੱਲਦੇ ਹੋ ਆਪਣਾ ਗੁੱਲੇ ਚੀਕੇ ਹਰਿਆਣੇ ਤੋਂ ਦਿੱਲੀ ਦਾ ਸਫ਼ਰ ਸ਼ੁਰੂ ਕਰਦੇ ਆ। ਦੇਖਦੇ ਆ ਕਿੰਨੇ ਘੰਟਿਆਂ ਜਾਂਦਾ ਔਰ ਕਿਵੇਂ ਦਾ। ਬਈ ਮੌਸਮ ਬੜਾ ਖਰਾਬ ਹੋਇਆ ਪਿਆ, ਜਿੱਦਾਂ ਪਤਝੜ ਹੁੰਦਾ ਨਾ, ਪਤਝੜ, ਉਦਾਂ ਹੋਇਆ ਪਿਆ ਮੌਸਮ ਬਹੁਤ ਜ਼ਿਆਦਾ। ਪੱਤੇ ਗਿਰ ਰਹੇ ਦੜਾ ਦੜ ਪੇੜਾਂ ਤੋਂ, ਹਨੇਰੀ ਵੀ ਚੱਲ ਰਹੀ ਹੈ ਹਨੇਰੀ, ਔਰ ਖਤਰਨਾਕ ਰੋਡ ਹੈ। ਰੋਡ ਤੇ ਦੇਖ ਰਹੇ ਹੋ, ਨਾ ਬੰਦਾ ਨਾ ਬੰਦੇ ਦੀ ਜਾਤ, ਕੋਈ ਨਹੀਂ ਹੈ ਰੋਡ ਤੇ। ਭਾਈ ਬਰਸਾਤ ਪੈਣੀ ਚਾਲੂ ਹੋ ਗਈ, ਬਰਸਾਤ, ਬਿਜਲੀ ਕੜਕ ਰਹੀ ਹੈ ਤੇ ਨਾਲ ਬਰਸਾਤ ਪੈਣੀ ਚਾਲੂ ਹੋ ਗਈ। ਹੁਣ ਕੀ ਕਰੀਏ, ਦੇਖਦੇ ਹਾਂ ਹੁਣ ਯਾਰ ਕੀ ਕਰਨਾ ਪਏਗਾ ਸਾਨੂੰ। ਫਸ ਜਾਵਾਂਗੇ ਬਹੁਤ ਤਗੜੇ, ਬਹੁਤ ਤਗੜੇ, ਅਗਰ ਜ਼ਿਆਦਾ ਬਰਸਾਤ ਆ ਗਈ ਤੇ। ਅਗਰ ਬੰਦ ਹੋ ਗਈ ਹੈ ਫਿਰ ਤੇ ਠੀਕ ਹੈ, ਅਗਰ ਬੰਦ ਨਾ ਹੋਈ ਫਿਰ ਦਿੱਕਤ ਆ ਜਾਏਗੀ। ਔਰ ਬਰਸਾਤ ਪੈਣੀ ਚਾਲੂ ਹੋ ਗਈ ਹੈ। ਹਾਂਜੀ, ਕਿੱਦਾਂ ਜੀ ਫਿਰ? ਭਾਈ ਬੁਰਾ ਹਾਲ ਹੋ ਗਿਆ ਸਾਡਾ। ਥੋੜਾ ਜਿਹਾ ਚੱਲੇ, ਮੈਂ ਤੁਹਾਨੂੰ ਕਿਹਾ ਨਾ ਮੀਂਹ ਪੈਣਾ ਸ਼ੁਰੂ ਹੋ ਗਿਆ ਥੋੜਾ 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 ਥੋੜਾ, ਤੇ ਭਾਜੀ ਕਹਿੰਦੇ ਚੱਲੀ ਜਾਈਏ, ਮੈਂ ਕਿਹਾ ਚੱਲ ਚਲੀ ਜਾਂਦੇ ਆ। ਇੱਕ ਜਗ੍ਹਾ ਆਏ, ਮੀਂਹ ਇੰਨਾ ਤੇਜ਼ ਆ, ਪਿੱਛੇ ਮੇਰੇ ਦੇਖ ਸਕਦੇ ਹੋ ਤੁਸੀਂ, ਇੰਨੀ ਤੇਜ਼ ਮੀਂਹ ਪਿਆ ਨਾ। ਮੈਂ ਫਟਾਫਟ ਰੁਕਿਆ ਪੈਟਰੋਲ ਪੰਪ ਤੇ, ਤੇ ਪੈਟਰੋਲ ਵੀ ਪਵਾਉਣਾ ਸੀਗਾ, ਐਸੀ ਬਹਾਨੇ ਆਪਣਾ ਪੈਟਰੋਲ ਪੈ ਗਿਆ। ਪੰਜ ਸੌ ਦਾ ਪੈਟਰੋਲ ਪਵਾ ਲਿਆ, ਤੇ ਪੰਜ ਸੌ ਦਾ ਹੀ ਆਉਣ ਦਾ ਵੇਲੇ ਪਵਾਇਆ ਸੀਗਾ ਹਨਾ। ਹੁਣ ਪਾਣੀ ਪਾਣੀ ਹੋਇਆ ਪਿਆ ਸਾਰਾ। ਹੁਣ ਹੀ ਮੇਰੇ ਮੱਛਰ ਵੜ ਗਿਆ ਅੱਖ 'ਚ, ਮੈਂ ਕੱਢਿਆ ਬੜੀ ਮੁਸ਼ਕਿਲ ਨਾਲ, ਅੱਖ ਲਾਲ ਕਰ ਗਿਆ। ਚਸ਼ਮਾ ਉਤਾਰਿਆ, ਉਤਾਰਦੇ ਸਾਰੇ ਪਤਾ ਨਹੀਂ ਕਿੱਥੋਂ ਆਇਆ ਔਰ ਸਿੱਧਾ ਵੜ ਗਿਆ। ਕੱਢ ਤੇ ਲਿੱਤਾ ਮੈਂ, ਪਰ ਹਲੇ ਨਾ ਉਹ ਜਲਨ ਜੀ ਮੱਚੀ ਜਾਂਦੀ ਆ। ਆਹ ਹੋਰ ਬਈ ਅਸੀਂ ਫੈਸਲਾ ਕੀਤਾ ਕਿ ਬਰਸਾਤ ਵਿੱਚ ਥੋੜੀ ਗੱਡੀ ਚਲਾਉਂਦੇ ਆ, ਪੈਟਰੋਲ ਪੰਪ ਤੇ ਨਾ ਰੋਕ ਕੇ ਕੋਈ ਫਾਇਦਾ ਨਹੀਂ ਹੋ ਰਿਹਾ ਸੀ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਥੋੜੀ ਗੱਡੀ ਚਲਾ ਕੇ ਬਰਸਾਤ ਵਿੱਚ ਕੋਈ ਢਾਬਾ ਸ਼ੁਬਾ ਦਿਖ ਜੇ ਉੱਥੇ ਰੁਕਾਂਗੇ, ਉੱਥੇ ਆਪਾਂ ਕੁਝ ਖਾ ਵੀ ਲਵਾਂਗੇ, ਬਹਿ ਵੀ ਜਾਵਾਂਗੇ ਹਨਾ। ਪੈਟਰੋਲ ਪੰਪ ਤੇ ਔਖਾ ਹੋ ਰਿਹਾ ਸੀਗਾ। ਦੇਖਦੇ ਹਾਂ ਕਿੰਨੀ ਦੇਰ ਬਾਅਦ ਆਉਂਦਾ। ਮੀਂਹ ਪਈ ਜਾਂਦਾ ਪਈ ਜਾਂਦਾ ਯਾਰ। ਓਏ ਹੋਏ, ਕੰਮ ਖਰਾਬ ਹੋ ਗਿਆ ਅੱਜ ਹਨਾ। ਬਾਈ ਬਰਸਾਤ ਨਾਲ ਲੜਦੇ ਉੜਦੇ ਅਸੀਂ ਨਾ ਹਾਰ ਕੇ ਗਿੱਲੇ ਹੁੰਦੇ ਹੁੰਦੇ ਕਰਨਾਲ ਪਹੁੰਚ ਗਏ ਆ। ਤੇ ਕਰਨਾਲ ਤੇ ਆ ਕੇ ਇੱਕ ਹੋਟਲ ਜਿਹਾ ਸਾਨੂੰ ਦਿਖਿਆ, ਤੇ ਮੈਨੂੰ ਨਾ ਇੱਥੇ ਮਕੈਨਿਕ ਵੀ ਦਿਖ ਗਿਆ ਸੀਗਾ, ਉਹ ਟਾਇਰ ਪੰਚਰ ਵਾਲਾ ਸੀਗਾ। ਮੈਨੂੰ ਚੈਨ ਵਿੱਚ ਨਾ ਓਇਲਿੰਗ ਕਰਾਉਣੀ ਹੈ, ਕਿਉਂਕਿ ਬਰਸਾਤ ਦੇ ਚੱਕਰ ਨਾ ਆਵਾਜ਼ ਆਉਣ ਲੱਗ ਗਈ ਹੈ, ਮਿੱਟੀ ਘੱਟਾ ਪੈ ਜਾਂਦਾ। ਤੇ ਮੈਨੂੰ ਓਇਲਿੰਗ ਕਰਾਉਣੀ ਸੀਗੀ, ਤੇ ਓਇਲਿੰਗ ਜਿਹੜੀ ਆ ਹੋਏਗੀ ਨਹੀਂ ਉਹ, ਕਿਉਂਕਿ ਉਹਦੇ ਕੋਲ ਸਿਰਫ ਪੰਚਰ ਦਾ ਸਮਾਨ ਹੈ, ਨਾ ਉਹ ਚੈਨ ਟਾਈਟ ਕਰ ਸਕਦਾ।
ਫਿਰ ਮੈਂ ਕਿਹਾ ਚਲੋ ਕੋਈ ਨਾ। ਫਿਰ ਨਾਲ ਦੇ ਉਹਦੇ ਢਾਬਾ ਸੀਗਾ, ਅਸ਼ੋਕ ਢਾਬਾ, ਪਤਾ ਨਹੀਂ ਅਸ਼ੋਕਾ ਢਾਬਾ ਕਰਕੇ, ਤੇ ਉਹਦੇ ਕੋਲ ਰੁਕ ਗਿਆ। ਤੇ ਇੱਥੇ ਕਰਦੇ ਹਾਂ ਆਪਾਂ ਕੋਈ ਡਿਨਰ ਡੁਨਰ ਤੇ ਫਿਰ ਉਹਦੇ ਬਾਅਦ ਚੱਲਾਂਗੇ। ਬਰਸਾਤ ਰੁਕ ਗਈ ਹੈ ਇੱਥੇ, ਹੁਣ ਬਰਸਾਤ ਹੈ ਨਹੀਂ। ਠੀਕ ਹੈ ਜੀ, ਚਲੋ ਆਰਡਰ ਆਰਡਰ ਦਿੰਦੇ ਹਾਂ, ਮਿਲਦੇ ਹਾਂ ਫਿਰ। ਆਪਣਾ ਦਾਲ ਮੱਖਣੀ ਤੇ ਪ੍ਰਸ਼ਾਦੇ ਮੰਗਾਏ ਸੀਗੇ, ਪ੍ਰਸ਼ਾਦੇ ਹੋ ਗਏ ਖਤਮ, ਇੱਕ ਬੋਲਿਆ ਹੋਇਆ ਹੱਲੇ। ਮੈਂ ਕਿਹਾ ਜਦ ਤੱਕ ਆਪਾਂ ਆਰਾਮ ਕਰ ਲਈਏ। ਆ ਬੜੀ ਲੇਟ ਆ ਰਹੇ ਯਾਰ, ਇਹਦੀ ਸਰਵਿਸ ਬੜੀ ਗੰਦੀ ਹੈ। ਕਿਉਂ ਬਾਬਾ ਜੀ, ਸਰਵਿਸ ਨਹੀਂ ਸਹੀ ਇਹਦੀ ਯਾਰ। ਬਹੁਤ ਮੁਸ਼ਕਿਲ ਨਾਲ ਤੇ ਇੱਕ ਲੈ ਕੇ ਆਇਆ ਸੀ ਆਰਡਰ ਸਾਡਾ। ਬਾਕੀ ਮੈਂ ਕੌਫੀ ਵੀ ਬੋਲਤੀ ਆ, ਕੌਫੀ ਮੈਂ ਕਿਹਾ ਇੱਕ ਵਾਰ ਪੀ ਲਾਂਗੇ ਨਾ, ਫਿਰ ਬਹਿ ਜਾਂਗੇ। ਫਿਰ ਜਿਹੜਾ ਇੱਕ ਸੌ ਵੀਹ ਕਿਲੋਮੀਟਰ ਦਾ ਸਫ਼ਰ ਹੈ ਨਾ, ਉਹ ਆਪਾਂ ਨੌਨ ਸਟਾਪ ਮਾਰ ਲਾਂਗੇ, ਕਿਉਂਕਿ ਹਾਲੇ ਹੋ ਰਹੀ ਅੱਖਾਂ ਬੰਦ। ਕੌਫੀ ਪੀਵਾਂਗਾ, ਅੱਖਾਂ ਜਿਹੜੀਆਂ ਖੁੱਲ੍ਹ ਜਾਣਗੀਆਂ ਥੋੜ੍ਹੀਆਂ ਜਿਹੀਆਂ। ਬਾਕੀ ਆਰਡਰ ਦੇ ਦਿੱਤਾ ਹੈ, ਮਿੱਠਾ ਜ਼ਿਆਦਾ ਕੌਫੀ ਦੇ ਅੰਦਰ, ਮੇਰੀ ਅੱਖਾਂ ਬੰਦ ਹੋ ਰਹੀਆਂ, ਗੱਲ ਵੀ ਨਹੀਂ ਹੋ ਰਹੀ ਤੁਹਾਡੇ ਤੋਂ। ਬਹੁਤ ਨੀਂਦ ਆਈ ਹੈ, ਬਹੁਤ ਨੀਂਦ ਆਈ ਹੈ ਭਰਾਵਾ। ਸ਼ੋਕਾ ਢਾਬੇ ਤੇ ਰੁਕੇ ਹਾਂ, ਸ਼ੋਕਾ ਢਾਬਾ। ਨਾ ਰੋਟੀ ਸਵਾਦ ਤੇ ਨਾ ਇਹਦੀ ਸਰਵਿਸ ਵਧੀਆ। ਦੋ ਰੋਟੀਆਂ ਲਿਆਣੀਆਂ, ਇੱਕ ਰੋਟੀ ਲਿਆਉਣ ਨੂੰ ਪੰਦਰਾਂ ਪੰਦਰਾਂ ਮਿੰਟ ਕਹਿ ਕੇ ਜਾ ਰਿਹਾ, ਪੰਦਰਾਂ ਮਿੰਟ ਬਾਅਦ ਆਏਗੀ, ਦਸ ਮਿੰਟ ਬਾਅਦ ਆਏਗੀ। ਮੈਂ ਕਿਹਾ ਭਰਾਵਾ ਯਾਰ ਤੂੰ ਰੋਟੀ ਖਾਣੀ ਹੈ, ਮਜ਼ਾਕ ਕਰਨਾ। ਫਿਰ ਇਹਨੂੰ ਕੌਫੀ ਬੋਲੀ ਹੋਈ ਸੀ, ਕੌਫੀ ਸਭ ਤੋਂ ਲਾਸਟ ਵਿੱਚ ਲਿਆਉਣੀ ਚਾਹੀਦੀ ਸੀ। ਬਾਊ ਜੀ ਦੋ ਦੋ ਰੋਟੀਆਂ ਆਪਾਂ ਛਕੀਆਂ, ਇੱਕ ਰੋਟੀ ਦਾ ਆਰਡਰ ਹੋਰ ਦਿੱਤਾ, ਕੌਫੀ ਲਿਆਇਆ। ਮੈਂ ਆਪਾਂ ਰੋਟੀ ਖਾਂਦੇ ਖਾਂਦੇ ਕੌਫੀ ਪੀ ਰਹੇ ਹਾਂ, ਫਿਰ ਰੋਟੀ ਆਈ ਹੈ, ਫਿਰ ਰੋਟੀ ਖਾ ਰਹੇ ਹਾਂ। ਬਾਈ ਮਜ਼ਾ ਨਹੀਂ ਆਇਆ ਯਾਰ। ਚਲੋ ਬਸ ਇਹ ਹੈਗਾ ਆਪਣਾ ਤਸੱਲੀ ਹੋ ਗਈ ਹੈ, ਕੌਫੀ ਕੂਫੀ ਪੀ ਲਈ ਹੈ, ਹੁਣ ਥੋੜ੍ਹੀ ਨੀਂਦ ਵੂੰਦ ਵੀ ਘੱਟ ਆਏਗੀ, ਹੁਣ ਘਰ ਪਹੁੰਚਾਂਗੇ ਹੱਲੇ ਨਾਲ ਹੀ। ਠੀਕ ਹੈ ਜੀ, ਚਲੋ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ। ਚਲੀਏ ਭਾਜੀ? ਹੈਂ, ਚਲੋ ਜੀ ਤੁਰਦੇ ਹਾਂ ਫਿਰ ਆਪਾਂ। ਲਾਡੋ ਰਾਣੀ ਮੇਰੀ ਸਿਆਣੀ, ਆਵਾਜ਼ ਨਾ ਕਰੀ, ਬਸ ਘਰ ਤੱਕ ਪਹੁੰਚਾ ਦੇ ਲਾਡੋ, ਫਿਰ ਤੈਨੂੰ ਤੇਲ ਪੱਤਾ ਦਿੰਦੇ ਆ ਘਰ ਪਹੁੰਚ ਕੇ। Let's go. ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਬਖਸ਼ਣਹਾਰ। ਆਹ ਸੀਗਾ ਚੈਨ ਵਾਲਾ, ਇਹ ਮਨਾ ਕਰਦਾ, ਕਹਿੰਦਾ ਚੈਨ ਨਹੀਂ ਹੋਏਗੀ ਓਇਲ। ਨਾ ਕਰ, ਕੋਈ ਹੋਰ ਦੇਖ ਲਾਂਗੇ ਆਪਾਂ, ਦੇਖਣਾ ਤੇ ਪਏਗਾ ਹੀ। ਇਹਦੀ ਆਵਾਜ਼ ਆ ਰਹੀ ਹੈ ਚੈਨ 'ਚ, ਉਹ ਫਿਰ ਆਪਣੇ ਨੂੰ ਪਰੇਸ਼ਾਨੀ ਹੈ। ਇੱਥੇ ਦੇਖੀਏ ਕੋਈ ਹੈਗਾ ਤੇ।
ਟੋਲ ਆ ਗਿਆ, ਟੋਲ। ਟੋਲ ਤੋਂ ਪਹਿਲੇ ਹੀ ਰੁਕੇ ਆਪਾਂ। ਹਾਂ, ਡੋਗੀ ਓਏ ਡੋਗੀ, ਹਟ ਜਾ ਓਏ ਡੋਗੀ। ਜੀ ਤੇ ਪਹੁੰਚ ਗਏ ਸੀ ਜੀ ਆਪਣੇ ਘਰ ਦੇ ਕੋਲ ਹੀ। ਬਾਈ ਦੇ ਘਰ ਪਹਿਲੇ ਆ ਗਏ ਆ, ਕਿਉਂਕਿ ਭਾਈ ਨੂੰ ਉਤਾਰਨਾ ਸੀਗਾ ਆਪਾਂ, ਤੇ ਉਤਾਰ ਕੇ ਹੁਣ ਚੱਲਾਂਗੇ ਆਪਣੇ ਘਰੇ। ਠੀਕ ਹੈ ਬਾਬਾ ਜੀ, ਫਿਰ ਆਪਾਂ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਫਤਿਹ, ਸਤਿ ਸ੍ਰੀ ਅਕਾਲ।
ਘਰੇ ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਚਲੋ ਜੀ, ਚੱਲਦੇ ਹਾਂ ਘਰ, ਮਿਲਦੇ ਹਾਂ ਫਿਰ। ਬਹੁਤ ਨੀਂਦ ਆਈ ਪਈ ਆ, ਵਾਹ ਵਾਹ ਨੀਂਦ ਆਈ ਪਈ ਆ, ਵਾਹ ਵਾਹ ਨੀਂਦ।
ਥੱਕ ਗਏ ਬਾਬਾ ਜੀ ਅੱਜ ਤੇ।
ਹਾਂ ਹਾਂਜੀ ਹਾਂਜੀ, आगे चौक से लेफ्ट हो जाना, बाहर चले आओगे। ਚਲੋ ਠੀਕ ਹੈ ਬਾਬਾ ਜੀ, ਵਧੀਆ ਰਿਹਾ ਸਫ਼ਰ ਤੁਹਾਡੇ ਨਾਲ, ਪਹਿਲੀ ਵਾਰ ਗਏ ਸੀਗੇ, ਵਧੀਆ ਲੱਗਿਆ। ਫਿਰ ਮਿਲਾਂਗੇ ਨਵੇਂ ਟੂਰ ਤੇ ਕਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ ਚਲੀਏ। Let's go, let's go, let's go, let's go. ਬਾਈ ਤੇ ਚਲੇ ਗਏ ਜੀ, ਬਾਈ ਨੂੰ ਛੱਡਤਾ ਆਪਾਂ, ਹੁਣ ਚਲੀਏ ਘਰ। ਬਾਈ ਮੈਂ ਤੁਹਾਨੂੰ ਗੱਲ ਦੱਸਾਂ, ਰੋਟੀ ਖਾਧੀ, ਮੈਨੂੰ ਨੀਂਦ ਆ ਰਹੀ ਸੀ ਬਹੁਤ ਜ਼ੋਰ। ਮੈਂ ਕਿਹਾ ਚੱਲ ਰੋਟੀ ਖਾਵਾਂਗਾ, ਕੌਫੀ ਪੀਵਾਂਗਾ ਤੇ ਨੀਂਦ ਉੜ ਜਾਏਗੀ। ਬਾਕੀ ਦਾ ਜਿਹੜਾ ਸੌ ਇੱਕ ਸੌ ਵੀਹ ਕਿਲੋਮੀਟਰ ਦੇ ਆਸ-ਪਾਸ ਦਾ ਪੈਂਡਾ ਸੀਗਾ, ਮੈਂ ਕਿਹਾ ਚਲੋ ਤੈਅ ਹੋ ਜਾਏਗਾ ਵਧੀਆ। ਬਾਈ ਰੋਟੀ ਖਾਧੀ, ਕੌਫੀ ਪੀਤੀ, ਕੋਈ ਕੰਮ ਹੀ ਨਹੀਂ ਕੀਤਾ ਉਹਨੇ। ਕੌਫੀ ਨੇ ਕੌਫੀ ਨੇ ਕੋਈ ਕੰਮ ਹੀ ਨਹੀਂ ਕੀਤਾ। ਮੈਨੂੰ ਇੰਨੀ ਨੀਂਦ ਆ ਰਹੀ। ਫਿਰ ਮੈਂ ਕੀ ਕੀਤਾ, ਗੱਡੀ ਬਹੁਤ ਧੀਰੇ ਧੀਰੇ ਚਲਾਈ, ਬਹੁਤ ਧੀਰੇ ਧੀਰੇ, ਮਤਲਬ ਜ਼ਿਆਦਾ ਤੇਜ਼ ਨਹੀਂ ਚਲਾਈ ਗੱਡੀ, ਬੜੀ ਆਰਾਮ ਆਰਾਮ ਨਾਲ ਲਾਇਆ। ਝਪਕੀਆਂ ਪੈ ਰਹੀਆਂ ਸੀਗੀਆਂ। ਮੈਂ ਕਿਹਾ ਯਾਰ ਬਸ ਪਹੁੰਚ ਜਾਈਏ ਘਰ, ਔਰ ਪਹੁੰਚ ਹੀ ਗਏ ਸਮਝ ਲਓ। ਬਾਈ ਨੂੰ ਠੀਕ ਠਾਕ ਉਤਾਰਤਾ ਬਸ ਹੁਣ। ਹਾਂਜੀ, ਫਾਈਨਲੀ ਪਹੁੰਚ ਗਏ ਹਾਂ। ਹੁਣ ਗੇਟ ਖੁੱਲੇਗਾ ਤਾਂ ਅੰਦਰ ਜਾਵਾਂਗੇ। ਲਾਡੋ ਰਾਣੀ ਸਾਡੀ ਬੜੀ ਸਿਆਣੀ ਹੈ, ਜੋ ਸਾਨੂੰ ਏਦਾਂ ਯਾਤਰਾਵਾਂ ਕਰਾ ਰਹੀ ਹੈ।
ਯੂਟਿਊਬਰ ਕਾਰਨਰ ਸਾਡਾ ਬੰਦ ਹੋ ਗਿਆ ਹੋਏਗਾ, ਬੰਦ ਹੈ ਯੂਟਿਊਬਰ ਕਾਰਨਰ। ਚਸ਼ਮਾ, ਕਿਤਨਾ ਚਸ਼ਮਾ ਹੈ, ਚਸ਼ਮੇ ਜੈਸਾ ਤੇਰਾ ਮਨ। ਲਾਈਟ ਜੇ ਬੰਦ ਕਰ ਦਈਏ, ਉਧਰ ਦੀ ਜਲਾ ਲਈਏ। ਚਲੋ ਪਹਿਲੇ ਉੱਥੇ ਪਹੁੰਚ ਜਾਈਏ, ਫੇਰ ਜਲਾਵਾਂਗੇ। ਓਏ ਹੋਏ ਹੋਏ, ਕਿੰਨਾ ਬੁਰਾ ਹਾਲ ਹੋਇਆ ਪਿਆ ਯਾਰ, ਹਨਾ? ਸ਼ਕਲ ਦੇ ਤੇ ਧੂੰਏਂ ਨਿਕਲੇ ਪਏ ਐ। ਹਾਂ ਭਾਈ, ਫਾਈਨਲੀ ਪਹੁੰਚ ਗਏ ਹਾਂ ਔਰ ਟਾਈਮ ਹੋ ਗਿਆ ਹੈ ਇੱਕ ਵੱਜ ਕੇ ਦਸ ਮਿੰਟ। ਮਤਲਬ ਆਪਾਂ ਚੌਵੀ ਘੰਟੇ ਵਿੱਚ ਗੁੱਲੇ ਚੀਕੇ ਦਾ ਪ੍ਰੋਗਰਾਮ ਅਟੈਂਡ ਕਰਕੇ ਵਾਪਸੀ ਆ ਗਏ। ਕੱਲ੍ਹ ਸਾਢੇ ਬਾਰਾਂ ਵਜੇ ਇੱਥੋਂ ਨਿਕਲੇ ਸੀ ਤੇ ਅੱਜ ਇੱਕ ਵੱਜ ਕੇ ਵੀਹ ਮਿੰਟ ਹੋਇਆ, ਮਤਲਬ ਸਮਝ ਲਓ ਚੌਵੀ ਘੰਟੇ ਪੂਰੇ, ਕਿਉਂਕਿ ਯਾਰ ਧੀਰੇ ਧੀਰੇ ਬਾਈਕ ਚਲਾਈਏ, ਜ਼ਿਆਦਾ ਤੇਜ਼ ਨਹੀਂ ਚਲਾਈ ਆਪਾਂ। ਮੈਨੂੰ ਆ ਰਹੀ ਸੀ ਕਿਉਂਕਿ ਨੀਂਦ, ਝਪਕੀਆਂ ਪੈ ਰਹੀਆਂ ਸੀਗੀਆਂ। ਮੈਂ ਲੱਭ ਰਿਹਾ ਸੀਗਾ ਕੋਈ ਹੋਟਲ ਕਿ ਮੈਨੂੰ ਮਿਲ ਜੇ ਤੇ ਆਪਾਂ ਪੈ ਜਾਈਏ ਥੋੜ੍ਹੀ ਦੇਰ, ਪਰ ਮੈਨੂੰ ਨਹੀਂ ਸਮਝ ਆਈ। ਮੈਂ ਕਿਹਾ ਚਲੋ ਯਾਰ ਚੱਲਦੇ ਹਾਂ। ਧੀਰੇ ਧੀਰੇ ਚਲਾ ਚਲਾ ਕੇ ਚਲਾ ਚਲਾ ਕੇ ਮੈਂ ਲੈ ਆਇਆ, ਬਾਈ ਨੂੰ ਘਰੇ ਛੱਡਤਾ। ਠੀਕ ਹੈ ਜੀ, ਤੇ ਆਪਣੇ ਸਾਰੇ ਸਹੁਰੇ ਵਾਲੇ ਤੇ ਆਪਾਂ ਮਿਲਾਂਗੇ ਹੁਣ ਤੁਹਾਨੂੰ ਨੈਕਸਟ ਵੀਡੀਓ ਵਿੱਚ ਸਵੇਰੇ ਫੈਮਿਲੀ ਦੇ ਨਾਲ, ਤੇ ਕੱਲ੍ਹ ਕਰਾਂਗੇ ਕੰਮ, ਤੇ ਬਾਕੀ ਅੱਜ ਦੀ ਵਿਚਾਰਾਂ ਵੀ ਕਰਾਂਗੇ, ਜੋ ਜੋ ਇਕੱਲੇ ਕੀਤਾ, ਕੀ ਕੀ ਕੀਤਾ, ਕਿੱਦਾਂ ਕਿੱਦਾਂ ਕੀਤਾ, ਹਨਾ। ਸਾਰਾ ਕੰਮ ਅੱਜ ਮੈਡਮ ਨੇ ਤੇ ਸ਼ਿਵਮ ਨੇ ਸੰਭਾਲਿਆ, ਤੇ ਬਾਕੀ ਸਾਰੀ ਇਨਕੁਆਇਰੀ ਲਵਾਂਗੇ ਕੱਲ੍ਹ ਕੀ ਕੀ ਕਿੱਦਾਂ ਕਿੱਦਾਂ ਹੋਇਆ। ਬਾਕੀ ਹੁਣ ਤੁਹਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਵੀਡੀਓ ਕਿੱਦਾਂ ਲੱਗੀ ਜ਼ਰੂਰ ਦੱਸਣਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ। ਮਿਲਦੇ ਰਵਾਂਗੇ ਨਵੀਂ ਨਵੀਂ ਵੀਡੀਓ ਲੈ ਕੇ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।